ਬਿਲਾਸਪੁਰੀ, ਅੱਜ ਕੱਲ੍ਹ ਤੇਰੀਆਂ ਜੁਗਤਾਂ ਬਹੁਤ ਚੱਲ ਰਹੀਆਂ, ਤੇ ਫਿਰ ਕੋਈ ਪੀਚ ਲੈਡ ਦੀ ਧਰਤੀ ਤੇ ਨਵਾਂ ਫਰਮਾਨ ਹੋ ਜਾਵੇ, ਨਵਾਂ ਕੋਈ ਕੋਈ ਨਵੀਂ ਹੋ ਜਾਵੇ।
ਗੱਲ ਐ ਆ ਵੀ ਮੈਂ ਹੁਣ ਇੱਥੇ ਆਇਆ ਵਾ ਸੀਗਾ, ਆਹ ਜਿਹੜਾ ਹੈਗਾ ਡੀਸੀ ਦਾ ਦਿਲ ਪੀਚ ਲੈਂਡ, ਉੱਥੇ ਉੱਥੇ ਨਾ ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ, ਮੇਰੇ ਗੱਲ ਚੇਤੇ ਆ ਗਈ।
ਹਾਂ ਹਾਂ
ਮੈਂ ਪਿੱਛੇ ਜੇ ਇੰਡੀਆ ਗਿਆ ਸੀਗਾ ਤੇ ਉੱਥੇ ਹੁਣ ਤੁਹਾਨੂੰ ਪਤਾ ਵੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਬਣੀ ਵੀ ਹੈ, ਤੇ ਮੈਂ ਇੱਕ ਦਫ਼ਤਰ 'ਚ ਗਿਆ, ਉੱਥੇ ਇੱਕ ਬੀਬੀ ਗਈ, ਉਹ ਕਹਿੰਦੀ ਨਾ ਵੀ ਮੈਂ ਵਿਧਵਾ ਪੈਨਸ਼ਨ ਅਪਲਾਈ ਕਰਨੀ ਆ ਭਾਈ।
ਹਾਂ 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 ਹਾਂ
ਤੇ ਉਹ ਜਿਹੜਾ ਸੀਗਾ ਮੁੰਡਾ ਉੱਥੇ ਕਾਊਂਟਰ ਤੇ ਬੈਠਾ, ਉਹ ਕਹਿੰਦਾ ਬਈ ਵੀ ਬੇਬੇ ਤੇਰੇ ਘਰ ਵਾਲਾ ਕਦੋਂ ਮਰਿਆ?
ਹਾਂ ਹਾਂ
ਕਹਿੰਦੀ ਮਰਿਆ ਕਾਹਨੂੰ ਆ, ਉਹ ਤਾਂ ਭਾਈ ਚੰਗਾ ਭਲਾ ਤੰਦਰੁਸਤ ਆ। ਤੇ ਕਹਿੰਦਾ ਫਿਰ ਬੇਬੇ ਵਿਧਵਾ ਪੈਨਸ਼ਨ ਤਾਂ ਉਹਨੂੰ ਮ- ਮਿਲਦੀ ਆ ਵੀ ਜਿਹਦੇ ਘਰ ਵਾਲਾ ਮਰਿਆ ਵਾ ਹੋਵੇ।
ਹਾਂ
ਕਹਿੰਦੀ ਭਾਈ ਗੱਲ ਸੁਣੋ, ਤੁਸੀਂ ਹੈਗੇ ਹੋ ਸਰਕਾਰੀ ਬੰਦੇ, ਤੇ ਸਰਕਾਰੀ ਕੰਮ ਤਾਂ ਇੰਨੇ ਹੌਲੀ ਹੁੰਦੇ ਆ, ਜਦੋਂ ਨੂੰ ਮੇਰੀ ਪੈਨਸ਼ਨ ਲੱਗਣੀ ਆ ਉਦੋਂ ਤਾਂ ਮੇਰੇ ਘਰ ਵਾਲੇ ਨੇ ਉਹੀ ਮਰ ਜਾਣਾ। ਕੀ ਕਹਿੰਦਾ?
ਅੱਛਾ, ਕਹਿੰਦੀ ਹੁਣੇ ਦੇ ਦਿਓ ਪੈਨਸ਼ਨ ਮੈਨੂੰ ਹੈ।